ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਦੋਸਤੋ, Brar farming sehna khera channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪਾਂ ਆਪਦੀ ਖੇਤੀ ਬਾਰੇ ਹਰ ਵਿਸ਼ੇ ਤੇ ਕੋਈ ਨਾ ਕੋਈ ਵੀਡੀਓ ਬਣਾਉਂਦੇ ਰਹਿੰਦੇ ਹਾਂ, ਉਵੇਂ ਹੀ ਜਿਹੜੀ ਕਣਕ ਦੀ ਖੇਤੀ ਸੀ ਪਹਿਲਾਂ ਨਾਲੋਂ ਇਹਦੇ 'ਚ ਕਾਫੀ ਚੇਂਜ ਆ ਗਏ। ਪਹਿਲਾਂ ਆਮ ਹੀ 2.5-3 ਗੱਟੇ ਯੂਰੀਆ ਦੇ ਪਾਏ ਜਾਂਦੇ ਸੀ ਇਹਦੇ 'ਚ, ਥੱਲੇ DAP ਦਾ ਇੱਕ ਗੱਟਾ ਪਾ ਕੇ ਕਣਕ ਬੀਜ ਦਿੰਦੇ ਸੀ। ਅਤੇ ਹੁਣ ਜਿਹੜੇ ਹੈ ਇਹਦੇ ਵਿੱਚ ਆਪਾਂ ਬਹੁਤ ਸਾਰੇ ਛੋਟੇ ਤੱਤ ਹੈ ਜਿਹੜੇ ਜਾਂ ਹੋਰ ਚੀਜ਼ਾਂ ਜਿਹੜੀਆਂ ਪਾਉਣੀਆਂ ਸ਼ੁਰੂ ਕੀਤੀਆਂ, ਜਿਨ੍ਹਾਂ ਨਾਲ ਕਣਕ ਦੇ ਝਾੜ 'ਚ ਬਹੁਤ ਵਾਧਾ ਹੋਇਆ ਅਤੇ ਬਿਮਾਰੀਆਂ ਤੋਂ ਬਹੁਤ ਜ਼ਿਆਦਾ ਬਚਤ ਹੁੰਦੀ ਹੈ। ਦੋਸਤੋ, ਆਪਾਂ ਖੜ੍ਹੇ ਹਾਂ ਆਪਣੇ ਫਾਰਮ 'ਤੇ, ਜਿੱਥੇ ਗੰਢਿਆਂ ਦੀ ਪਨੀਰੀ ਲਾਈ ਸੀ ਅਤੇ ਇੱਥੋਂ ਆਪਾਂ ਭਰ ਕੇ ਬਣਾਉਣੇ ਹੁੰਦੇ ਹਾਂ। ਹੁਣ ਮੈਂ ਤੁਹਾਨੂੰ ਦੱਸਦਾ ਜਿਹੜੀ ਉਸ ਤੋਂ ਬਾਅਦ ਪਹਿਲੀ ਸਪਰੇਅ ਜਿਹੜੀ ਕਣਕ 'ਤੇ ਕੀਤੀ ਆਪਾਂ, ਉਹ ਕੀਤੀ ਸੀ ਜਿਬਰੈਲਿਕ ਐਸਿਡ। ਜਿਬਰੈਲਿਕ ਐਸਿਡ ਹੈ ਜਿਹੜਾ ਇਹਦੀ ਕਣਕ ਦੀ ਗੰਢ ਤੋਂ ਗੰਢ ਹੈ ਜਿਹੜੀ ਲੰਬਾਈ ਨੂੰ ਜ਼ਿਆਦਾ ਕਰਦਾ ਅਤੇ ਨਾੜ ਨੂੰ ਮਜ਼ਬੂਤ ਕਰਦਾ ਅਤੇ ਖੁਰਾਕੀ ਤੱਤ ਦਿੰਦਾ। ਜਿਬਰੈਲਿਕ ਐਸਿਡ ਦੇ ਨਾਲ ਤੁਸੀਂ ਇੱਕ ਫਾਰਮ 'ਤੇ ਕਰ ਲਿਓ ਅਤੇ ਇੱਕ ਫਾਰਮ ਨੂੰ ਛੱਡ ਲਿਓ, ਇਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ ਦੇਖਣ ਨੂੰ ਮਿਲੂਗਾ। ਕਾਫੀ ਕੰਪਨੀਆਂ ਦੇ ਇਹ ਜਿਬਰੈਲਿਕ ਐਸਿਡ ਆਉਂਦੇ ਹੈ, ਪਰ ਸੈਵਰਿਨ ਕੰਪਨੀ ਦਾ ਜਿਹੜਾ ਹੈਗਾ ਮੈਂ ਪਿਛਲੇ ਕਈ ਸਾਲਾਂ ਤੋਂ ਇਸਤੇਮਾਲ ਕਰਦਾ, ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਸੈਵਰਿਨ ਦਾ ਜਿਬਰੈਲਿਕ ਐਸਿਡ ਜਿਹੜਾ ਹੈਗਾ, ਜਿਬਰੈਲਿਕ ਗੋਲਡ ਹੈ, ਮਤਲਬ ਇਹ 0.001% ਅਤੇ ਕੋਈ ਬਾਹਲਾ ਮਹਿੰਗਾ ਵੀ ਨਹੀਂ ਪੈਂਦਾ ਇਹ। ਦੋਸਤੋ, 350 ml ਪ੍ਰਤੀ ਏਕੜ ਇਹਦਾ ਜਿਹੜਾ ਛਿੜਕਾਅ ਕੀਤਾ ਸੀਗਾ, ਜਿਹਦੇ ਨਾਲ ਆਪਣੀ ਕਣਕ ਬਹੁਤ ਵਧੀਆ। ਮੈਂ ਤੁਹਾਨੂੰ ਅੱਗੇ ਜਿਹੜੇ ਫਾਰਮ 'ਤੇ ਕੀਤਾ ਉਹ ਵੀ ਦਿਖਾਉਣਾ। ਉਸ ਤੋਂ ਬਾਅਦ ਆਪਾਂ ਕੀਤੀ ਸੀਗੀ 10 ਦਿਨ ਬਾਅਦ ਐਗਰੋਮਿਨ ਗੋਲਡ, ਐਰੀਜ਼ ਕੰਪਨੀ ਦੀ ਹੈ, ਮਾਈਕਰੋ ਨਿਊਟਰੈਂਟ ਨੇ ਇਹ। ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਅੱਜ ਕੱਲ੍ਹ ਬਹੁਤ ਜ਼ਰੂਰੀ ਹੈ। ਜਿਵੇਂ ਇਹਦੇ ਵਿੱਚ ਸਾਰਾ ਕੁਛ ਲਿਖਿਆ ਹੋਇਆ ਹੀ ਉੱਪਰ, ਆਇਰਨ, ਜ਼ਿੰਕ, ਮੈਗਨੀਸ਼ੀਅਮ, ਕਾਪਰ, ਅਤੇ ਇਹਦਾ ਵੀ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਿਆ। ਅਤੇ ਅੱਜ ਅਸੀਂ ਆਏ ਸੀਗੇ ਫਾਰਮ 'ਤੇ ਅਤੇ ਉਹ ਸਾਹਮਣੇ ਲੈ ਕੇ ਚੱਲਦੇ ਹਾਂ, ਆਪਣਾ ਬੰਦਾ ਜਿਹੜਾ ਉਹ ਸਪਰੇਅ ਕਰ ਰਿਹਾ ਹੈਗਾ। ਆਪਾਂ ਅੱਜ ਕਰ ਰਹੇ ਹਾਂ ਜੀ ਸਲਫਰ 80% W ਵਾਲਾ ਜਿਹੜਾ ਪਾਊਡਰ ਫੋਮ ਦੇ ਵਿੱਚ ਆਉਂਦਾ। ਜਿਵੇਂ ਕਿ ਆਪਣੀ ਕਣਕ ਜਿਹੜੀ ਹੈ ਬਹੁਤ ਜ਼ਿਆਦਾ ਅਗੇਤੀ ਸੀ ਉਦੋਂ, ਹਲੇ ਕਿਸੇ ਦੇ ਨਹੀਂ ਸੀ, ਲਗਭਗ 20-25 ਦਿਨ ਅਗੇਤੀ ਕਣਕ ਆਮ ਕਣਕਾਂ ਦੇ ਨਾਲੋਂ। ਅਤੇ ਹੁਣ ਇਹ ਬੱਲੀਆਂ ਕੱਢਣੀਆਂ ਸਟਾਰਟ ਕਰ ਦਿੱਤੀਆਂ ਨੇ। ਬੱਲੀਆਂ ਕੱਢਣ ਤੋਂ ਪਹਿਲਾਂ ਜੇ ਸਲਫਰ ਦੀ ਸਪਰੇਅ ਹੋ ਜਾਂਦੀ ਹੈ ਤਾਂ ਇਹਨੂੰ ਫੰਗਸ ਵਗੈਰਾ ਨਹੀਂ ਆਉਂਦੀ, ਕੈਲਸ਼ੀਅਮ ਪੂਰਾ ਹੋ ਜਾਂਦਾ ਹੈ। ਅਤੇ ਜਿਹੜੀ ਕਣਕ ਹੈ ਆਹ ਦੇਖੋ ਤੁਹਾਡੇ ਸਾਹਮਣੇ ਹੈ। ਨਾਲ ਆਪਾਂ ਇਹਦੇ ਵਿੱਚ ਪਾ ਰਹੇ ਹਾਂ NPK 05234 Aries company ਦੀ। ਇਹ HD 'ਚ ਆਉਂਦੀ ਹੈ ਦੋਸਤੋ। ਇਹ 2 ਕਿੱਲਿਆਂ ਦੀ ਪੈਕਿੰਗ ਹੁੰਦੀ ਹੈ, ਇੱਕ ਕਿੱਲੇ 'ਚ 200 ਗ੍ਰਾਮ ਰਿਕਮੈਂਡ ਹੈ। ਘੱਟੋ ਘੱਟ 100 ਕੁ ਲੀਟਰ ਪਾਣੀ ਤਾਂ ਜ਼ਰੂਰ ਵਰਤਿਆ ਜਾਵੇ, 5 ਢੋਲਕੀਆਂ ਘੱਟੋ ਘੱਟ ਪਾਇਆ ਕਰੋ।
ਆਪਣੀ ਕਣਕ ਹੈ ਜੀ, ਬਹੁਤ ਸੋਹਣੀ ਖੜੀ ਹੈ ਫਿਲਹਾਲ। ਉਮੀਦਾਂ ਬਹੁਤ ਹੈ ਇਹਦੇ ਤੋਂ ਵੀ ਹਟ ਕੇ ਹੀ ਇਹ ਝਾੜ ਦੇਊਗੀ। ਨਵੀਂ ਜਿਹੜੀ ਸਰਕਾਰ ਨੇ ਐਤਕੀ ਕਣਕ ਦਾ ਬੀਜ ਦਿੱਤਾ ਸੀ, ਉਹ 826 ਕਣਕ ਹੈ ਤੇ ਹੁਣ ਦੇਖਣ ਨੂੰ ਲੱਗਦਾ ਵੀ ਇਹ 70 ਮਣ ਪਲੱਸ ਵੀ ਝਾੜ ਦੇ ਸਕਦੀ ਹੈ, ਜਿਹੜੇ ਹਿਸਾਬ ਨਾਲ ਇਹਦੀ ਸੇਵਾ ਹੋਈ ਹੈ। ਹੁਣ ਤੱਕ ਇਹਦੇ 'ਚ 2.5 ਗੱਟੇ ਯੂਰੀਆ ਤੇ ਉਸ ਤੋਂ ਬਾਅਦ ਜਿਬਰੈਲਿਕ ਐਸਿਡ, ਐਕਰੋਮਿਨ ਗੋਲਡ, ਜ਼ਿੰਕ ਤੇ ਮੈਗਨੀਜ਼ ਦੀ ਸਪਰੇਅ ਹੋ ਗਈ ਸੀਗੀ ਤੇ ਅੱਜ NPK ਤੇ ਸਲਫਰ ਕਰ ਰਹੇ ਹਾਂ ਦੋਸਤੋ। ਬਾਕੀ ਜ਼ਰੂਰ ਦਿਖਾਵਾਂਗੇ ਵੀ ਇੰਨਾ ਖਰਚਾ ਤੇ ਇੰਨੀ ਭਕਾਈ ਕਰਨ ਤੋਂ ਬਾਅਦ ਜਿਹੜਾ ਰਿਜ਼ਲਟ ਕੀ ਰਹਿੰਦਾ। ਬਣੇ ਰਹੋ Brar farming sehna khera ਦੇ ਨਾਲ। ਅਗਲੀ ਵੀਡੀਓ 'ਚ ਮਿਲਦੇ ਹਾਂ। ਅੱਜ ਸੀ ਕਣਕ ਬਾਰੇ ਜਾਣਕਾਰੀ ਤੇ ਇਹ ਆਪਣਾ ਦਰਸ਼ਨ ਸਿੰਘ ਆਪਣਾ ਸਾਂਝੀ ਹੈ ਜਿਹੜਾ ਸਾਰਾ ਕੰਮਕਾਰ ਦੇਖਦਾ। ਵੀਡੀਓ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ।